ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਵੀਡੀਓ ਅਪਲੋਡ ਕਰਨ ਦਾ ਸਿਰਫ ਮੇਰਾ ਅੱਜ ਇਹੀ ਕਾਰਨ ਸੀਗਾ ਕਿ ਮੈਂ ਜਿਹੜੀ ਵੀ ਵੀਡੀਓ ਅਪਲੋਡ ਕਰਦੀ ਆ ਨਾ, ਹਰ ਵੀਡੀਓ ਦੇ ਨੀਚੇ ਕਮੈਂਟ ਹੁੰਦੇ ਨੇ ਕਿ ਵੀਰ ਜੀ ਨੂੰ ਕੀ ਹੋਇਆ ਸੀਗਾ, ਪਲੀਜ਼ ਤੁਸੀਂ ਦੱਸੋ ਕੀ ਹੋਇਆ ਸੀ ਵੀਰ ਜੀ ਨੂੰ। ਤੇ ਮੈਂ ਕਿਹਾ ਅੱਜ ਚਲੋ ਤੁਹਾਨੂੰ ਵੀਡੀਓ ਬਣਾ ਕੇ ਮੈਂ ਇਹਦੇ ਵਿੱਚ ਦੱਸ ਹੀ ਦਿੰਨੀ ਆ ਕਿ ਇਹ ਕੋਈ ਬਿਮਾਰ ਨਹੀਂ ਸੀਗੇ, ਨਾ ਕੋਈ ਪ੍ਰੋਬਲਮ ਵਗੈਰਾ ਇਹਨਾਂ ਨੂੰ ਕੋਈ ਨਹੀਂ ਆਈ, ਬਸ ਇਹਨਾਂ ਨੂੰ ਨਾ ਅਚਾਨਕ ਹੀ ਸਾਇਲੈਂਟ ਅਟੈਕ ਹੋ ਗਿਆ ਸੀ। ਤੇ ਮਤਲਬ ਉਮਰ ਵੀ ਕੋਈ ਇਹਨਾਂ ਦੀ ਜ਼ਿਆਦਾ ਨਹੀਂ ਸੀਗੀ, ਉਨੱਤੀ ਤੀਹ ਸਾਲ ਦੀ ਇਹਨਾਂ ਦੀ ਉਮਰ ਸੀ। ਇੰਨੀ ਛੋਟੀ ਉਮਰ ਦੇ ਵਿੱਚ ਵੀ ਇਹਨਾਂ ਨੂੰ ਅਟੈਕ ਆ ਗਿਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਵਾਂਗੀ ਕਿ ਇਹ ਪਰਮਾਤਮਾ ਦੀ ਦਿੱਤੀ ਜ਼ਿੰਦਗੀ ਹੈ ਤੇ ਇਸ ਜ਼ਿੰਦਗੀ ਨੂੰ ਬਹੁਤ ਸੋਹਣੀ ਤਰ੍ਹਾਂ ਸਾਨੂੰ ਜੀਣਾ ਚਾਹੀਦਾ, ਸਾਰਿਆਂ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ ਆਪਸ ਦੇ ਵਿੱਚ, ਕਿਸੇ ਪ੍ਰਤੀ ਕੋਈ ਸਾਨੂੰ ਗਿਲਾ ਸ਼ਿਕਵਾ ਨਹੀਂ ਰੱਖਣਾ ਚਾਹੀਦਾ। ਮਨ ਦੇ ਵਿੱਚ ਇਦਾਂ ਹੀ ਦੂਸਰੇ ਪ੍ਰਤੀ ਨਫ਼ਰਤਾਂ ਰੱਖ ਕੇ ਕੋਈ ਫਾਇਦਾ ਨਹੀਂ ਹੈ। ਪਰਮਾਤਮਾ ਦੇ ਦਿੱਤੇ ਸਵਾਸ ਨੇ, ਪਤਾ ਨਹੀਂ ਇਹ ਜ਼ਿੰਦਗੀ ਸਾਡੀ ਕਿੰਨੀ ਹੈ ਕਿੰਨੀ ਨਹੀਂ, ਤੇ ਜਿੰਨੀ ਵੀ ਚਲੋ ਪਰਮਾਤਮਾ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਇਸ ਜ਼ਿੰਦਗੀ ਨੂੰ ਬਹੁਤ ਸੋਹਣੀ ਤਰ੍ਹਾਂ ਰਲ ਮਿਲ ਕੇ ਹੀ ਸਾਰਿਆਂ ਨੂੰ ਬਤੀਤ ਕਰਨਾ ਚਾਹੀਦਾ। ਬਾਕੀ ਹਜੇ ਤੇ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਵੇਖਿਆ ਵੀ ਕੀ ਸੀਗਾ, ਬਹੁਤ ਕੁਛ ਹਜੇ ਜ਼ਿੰਦਗੀ ਉਨੱਤੀ ਤੀਹ ਸਾਲ ਉਮਰ ਤੁਹਾਨੂੰ ਵੀ ਪਤਾ ਕੀ ਹੁੰਦੀ ਹੈ, ਅੱਗੇ ਅੱਗੇ ਬੜਾ ਕੁਛ ਵੇਖਣਾ ਸੀਗਾ। ਸਾਡੀਆਂ ਆਪਸ ਦੇ ਵਿੱਚ ਬੜੀਆਂ ਫਿਊਚਰ ਪਲੈਨਿੰਗ ਸੀਗੀਆਂ, ਬੜਾ ਕੁਛ ਸੋਚਿਆ ਸੀਗਾ ਇਕੱਠੇ, ਆਪਸ ਦੇ ਵਿੱਚ ਬੜੇ ਖਾਬ ਸੀਗੇ ਜਿਹੜੇ ਅਸੀਂ ਪੂਰੇ ਕਰਨੇ ਸੀਗੇ। ਤੇ ਕੀ ਪਰਮਾਤਮਾ ਨੂੰ ਪਤਾ ਨਹੀਂ ਕੀ ਚੰਗਾ ਲੱਗਦਾ ਸੀ ਕਿ ਜਿਹੜੀ ਐਡੀ ਛੇਤੀ ਇਹਨਾਂ ਦੀ ਘਾਟ ਮਤਲਬ ਹੋ ਗਈ। ਤੇ ਬਾਕੀ ਜੇ ਕਹੀਏ ਜੀਵਨ ਸਾਥੀ ਤੋਂ ਬਿਨਾਂ, ਜੀਵਨ ਸਾਥੀ ਤੋਂ ਬਿਨਾਂ ਜ਼ਿੰਦਗੀ ਕੱਟਣੀ ਇੰਨੀ ਕੁ ਜ਼ਿਆਦਾ ਔਖੀ ਹੈ ਨਾ ਕਿ ਉਹ ਜਿਹਦੇ ਉੱਤੇ ਬੀਤੇ ਮਤਲਬ ਬਸ ਉਹੀ ਜਾਣ। ਤੇ ਹਜੇ ਕੋਈ ਇੰਨਾ ਟਾਈਮ ਵੀ ਨਹੀਂ ਸੀ ਹੋਇਆ, ਚਾਰ ਸਾਲ ਹੀ ਮੇਰੇ ਵਿਆਹ ਨੂੰ ਹੋਏ ਸੀਗੇ ਤੇ ਸੱਤ ਫੈਬ ਨੂੰ ਹੀ ਮੇਰਾ ਵਿਆਹ ਹੋਇਆ ਸੀਗਾ ਤੇ ਚੌਦਾਂ ਫੈਬ ਨੂੰ ਇਦਾਂ ਹੋ ਗਏ। ਛੇ ਫੈਬ ਨੂੰ ਥੋੜਾ ਢਿੱਲੇ ਜ਼ਰੂਰ ਹੋਏ ਸੀਗੇ ਤੇ ਰਾਤ ਇਹਨਾਂ ਨੂੰ ਮੈਂ ਐਡਮਿਟ ਕਰਵਾਇਆ, ਹਸਪੀਟਲ ਵਗੈਰਾ ਲੈ ਕੇ ਗਈ, ਪਰ ਬੇਹੋਸ਼ ਵਗੈਰਾ ਹੋ ਗਏ ਥੋੜਾ। ਤੇ ਸੱਤ ਫੈਬ ਨੂੰ ਜਦੋਂ ਇਹਨਾਂ ਨੂੰ ਹੋਸ਼ ਆਈ, ਫਿਰ ਇਹਨਾਂ ਨੂੰ ਮੈਂ ਦੱਸਿਆ ਕਿ ਅੱਜ ਸਾਡੀ ਮੈਰਿਜ ਐਨੀਵਰਸਰੀ ਹੈ, ਮਤਲਬ ਇਹਨਾਂ ਨੂੰ ਯਾਦ ਵਗੈਰਾ ਕਰਾਇਆ, ਚਲੋ ਥੋੜੀ ਬਹੁਤੀ ਗੱਲਬਾਤ ਹੋਈ। ਤੇ ਮੈਨੂੰ ਇਹੀ ਸੀਗਾ ਕਿ ਇਹਨਾਂ ਨੂੰ ਮੈਂ ਠੀਕ ਕਰਕੇ ਘਰ ਲੈ ਕੇ ਜਾਵਾਂਗੀ। ਤੇ ਮਤਲਬ ਵਕਤ ਹੀ ਇੰਨਾ ਮਾੜਾ ਆ ਗਿਆ ਕਿ ਇਹ ਚੀਜ਼ ਹੋ ਨਹੀਂ ਪਾਈ। ਆਪਣੇ ਵੱਲੋਂ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੈਨੂੰ ਆਸ ਸੀਗੀ ਕਿ ਨਹੀਂ ਇਹ ਠੀਕ ਮੈਂ ਕਰਕੇ ਲੈ ਕੇ ਜਾਣੇ ਨੇ, ਲੈ ਕੇ ਜਾਣੇ ਨੇ। ਤੇ ਬਾਕੀ ਮੇਨ ਕਾਰਨ ਤੇ ਇਹ ਵੀਡੀਓ ਬਣਾਉਣ ਦਾ ਇਹੋ ਹੀ ਸੀਗਾ ਕਿ ਤੁਹਾਨੂੰ ਮੈਂ ਦੱਸਣਾ ਹੀ ਸੀਗਾ ਕਿ ਇਹਨਾਂ ਨੂੰ ਕੀ ਹੋਇਆ ਸੀਗਾ। ਤੇ ਇਹਦੇ ਤੋਂ ਅੱਗੇ ਹੋਰ ਮੈਂ ਕੋਈ ਗੱਲ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ ਤੇ ਨਾ ਹੀ ਮੇਰੇ 'ਚ ਕਰਨ ਦੀ ਹਿੰਮਤ ਹੈ। ਚੰਗਾ, ਸਤਿ ਸ਼੍ਰੀ ਅਕਾਲ।